Two, one, start.
ਸਾਂਭ ਲੈ ਦਹੂਦਾ ਆ ਕੇ ਮੰਗ ਤੇਰੀ ਨੂੰ, ਹੋ ਕਾਵਾਂ ਵਿੱਚ ਫਸੀ ਹੋਈ ਕੂੰਜ ਤੇਰੀ ਨੂੰ। ਨਿੱਤ ਦੇ ਸਿਆਪੇ ਗਲ ਪੈ ਜਾਣਗੇ, ਕੱਲ੍ਹ ਨੂੰ ਬਿਆਹਕੇ ਮੈਨੂ ਲੈ ਜਾਣਗੇ, ਕੱਲ੍ਹ ਨੂੰ ਬਿਆਹਕੇ ਮੈਨੂ ਲੈ ਜਾਣਗੇ। ਰੋਮ ਦੇ ਰਾਜੇ ਦੇ ਨਾਲ, ਰੋਮ ਦੇ ਰਾਜੇ ਦੇ ਨਾਲ ਮੈਂ ਹਾਂ ਮੰਗਤੀ, ਸੋਲ ਜਿਹੀ ਜਿੰਦ ਮੇਰੀ ਸੂਲੀ ਟੰਗਤੀ। ਤੇਰੇ ਨਾਲੋਂ ਚੰਗਾ, ਤੇਰੇ ਨਾਲੋਂ ਚੰਨਾ ਮੇਰੇ ਲੇਖ ਤੋੜ ਕੇ, ਪਾਉਣ ਨਾ ਰੁਪਈਆ ਤੇਰੀ ਝੋਲੀ ਮੋੜ ਕੇ। ਜ਼ੁਲਮ ਇਹ ਦਿਲ ਕਿਵੇਂ ਸਹਿ ਜਾਣਗੇ, ਕੱਲ੍ਹ ਨੂੰ ਬਿਆਹਕੇ ਮੈਨੂ ਲੈ ਜਾਣਗੇ, ਕੱਲ੍ਹ ਨੂੰ ਬਿਆਹਕੇ ਮੈਨੂ ਲੈ ਜਾਣਗੇ। ਗੱਲਾਂ ਬਾਤਾਂ ਨਾਲ ਹੁਣ ਨਹੀਂ ਗਾ ਸਰਨਾ, ਪਊਗਾ ਦਹੂਦਾ ਕੋਈ ਹੀਲਾ ਕਰਨਾ। ਮਰਦਾਂ ਦੇ ਵਾਂਗ ਆ ਜਾ ਹਿੱਕ ਤਣ ਕੇ, ਸਾਰੀ ਉਮਰ ਤੇਰੀ ਰਹੂੰ ਬਣ ਕੇ। ਨਹੀਂ ਤਾਂ ਅਧੂਰੇ ਚਾਅ ਰਹਿ ਜਾਣਗੇ, ਕੱਲ੍ਹ ਨੂੰ ਬਿਆਹਕੇ ਮੈਨੂ ਲੈ ਜਾਣਗੇ, ਕੱਲ੍ਹ ਨੂੰ ਬਿਆਹਕੇ ਮੈਨੂ ਲੈ ਜਾਣਗੇ। ਮੇਰੇ ਮਾਪਿਆਂ ਨੇ ਜ਼ੁਲਮ ਕਮਾ ਲਿਆ, ਤੈਨੂੰ ਛੱਡ ਮੈਨੂੰ ਆਪਣਾ ਬਣਾ ਲਿਆ। ਹੋ ਮੰਗ ਦਿੱਤੀ ਮੰਗ ਤੇਰੀ ਕਿਸੇ ਹੋਰ ਨੂੰ, ਵੇਖਣਾ ਦਹੂਦਾ ਹੁਣ ਤੇਰੇ ਜ਼ੋਰ ਨੂੰ। ਆ ਕੇ ਬਰਾਤੀ ਬੂਹੇ ਬਹਿ ਜਾਣਗੇ, ਕੱਲ੍ਹ ਨੂੰ ਬਿਆਹਕੇ ਮੈਨੂ ਲੈ ਜਾਣਗੇ, ਕੱਲ੍ਹ ਨੂੰ ਬਿਆਹਕੇ ਮੈਨੂ ਲੈ ਜਾਣਗੇ। ਉਮਰ ਨਿਆਣੀ ਵਿੱਚ ਤੇਰੀ ਹੋਈ ਵੇ, ਤੇਰੇ ਬਿਨਾਂ ਨਾਲ ਦਾ ਨਾ ਮੇਰਾ ਕੋਈ ਵੇ। ਹੋਏ ਨੇ ਉਡੀਕਦਿਆਂ ਕਈ ਸਾਲ ਵੇ, ਜੀਵਾਂਗੀ ਮਰਾਂਗੀ ਚੰਨਾ ਤੇਰੇ ਨਾਲ ਵੇ। ਲਾਧੋ ਵਾਲੇ ਲੋਕ ਸੱਚ ਕਹਿ ਜਾਣਗੇ, ਕੱਲ੍ਹ ਨੂੰ ਬਿਆਹਕੇ ਮੈਨੂ ਲੈ ਜਾਣਗੇ, ਕੱਲ੍ਹ ਨੂੰ ਬਿਆਹਕੇ ਮੈਨੂ ਲੈ ਜਾਣਗੇ।